Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ। ਸੁਣਿਓ ਮੇਰੀ ਬਾਤ, ਮਾਈ ਧੰਨੋ। ਇਹ ਉਸ ਵਕਤਾਂ ਦੀ ਗੱਲ ਹੈ ਜਦੋਂ ਧਰਤੀ ਤੇ ਰਿਸ਼ੀ ਮੁਨੀ ਨਿਵਾਸ ਕਰਦੇ ਸਨ। ਉਦੋਂ ਸਪਤ ਰਿਸ਼ੀ ਅਜੇ ਧਰਤੀ ਤੇ ਆਪੋ ਆਪਣੀ ਆਯੂ ਭੋਗ ਰਹੇ ਸਨ ਤੇ ਰਿਸ਼ੀ ਸੰਘਣੇ ਜੰਗਲ 'ਚ ਰਹਿੰਦੇ ਸਨ ਤੇ ਪਹਾੜਾਂ ਦੀਆਂ ਕੰਦਰਾਂ 'ਚ ਤਪੱਸਿਆ ਕਰਦੇ ਤੇ ਉਹਨਾਂ ਦੀਆਂ ਪਤਨੀਆਂ ਵੀ ਉਹਨਾਂ ਦੇ ਨਾਲ ਹੀ ਝੌਂਪੜੀਆਂ 'ਚ ਰਿਹਾ ਕਰਦੀਆਂ ਸਨ। ਰਿਸ਼ੀ ਤੀਜੇ ਪਹਿਰ ਤਾਰਿਆਂ ਦੀ ਨਿੰਮੀ ਨਿੰਮੀ ਲੋ ਨਦੀ ਉੱਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਹੈ ਤੇ ਫਿਰ ਕੰਦਰਾਂ ਦੇ ਵਿੱਚ ਸਮਾਧੀ ਲਗਾ ਕੇ ਆਪਣੇ ਇਸ਼ਟ ਵਿੱਚ ਲੀਨ ਹੋ ਜਾਂਦਾ ਹੈ। ਤੇ ਰਿਸ਼ੀਆਂ ਦੀਆਂ ਪਤਨੀਆਂ ਉਹਨਾਂ ਤੋਂ ਕਾਫੀ ਦੇਰ ਬਾਅਦ ਨਦੀ ਤੇ ਜਾਂਦੀਆਂ, ਨਹਾਉਣ ਤੇ ਕੱਪੜੇ ਧੋਣ ਮਗਰੋਂ ਚੁੱਲ੍ਹੇ ਚੌਂਕੇ ਲਈ ਪਾਣੀ ਭਰ ਲਿਆਉਂਦੀਆਂ। ਜੰਗਲ ਵਿੱਚ ਪਾਣੀ ਭਰਨ ਲਈ ਉਹਨਾਂ ਕੋਲ ਘੜੇ ਨਹੀਂ ਸਨ ਹੁੰਦੇ, ਉਹ ਪਾਣੀ ਕਿਵੇਂ ਲਿਆਉਣ? ਸੋ ਉਹਨਾਂ ਨੇ ਆਪਣੀ ਦਿੱਕਤ ਰਿਸ਼ੀਆਂ ਦੇ ਅੱਗੇ ਰੱਖੀ ਕਿ ਗੜਵਿਆਂ ਦੇ ਵਿੱਚ ਬਹੁਤਾ ਪਾਣੀ ਨਹੀਂ ਆ ਸਕਦਾ, ਵਾਰ-ਵਾਰ ਜਾਣਾ ਪੈਂਦਾ ਹੈ, ਪਾਣੀ ਮੁੱਕ ਜਾਂਦਾ ਹੈ। ਕਮੰਡਲ ਹੀ ਹੁੰਦੇ ਸੀ ਅੱਗੇ, ਗੜਵੇ ਹੁੰਦੇ ਸੀ। ਜਾਂ ਰਿਸ਼ੀਆਂ ਨੇ ਤੀਵੀਆਂ ਦੀ ਤਕਲੀਫ ਮਹਿਸੂਸ ਕਰਦਿਆਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਢੇ ਤੇ ਪਈ ਜਿਹੜੀ ਰੇਤ ਹੈ ਉਹਦੇ ਘੜੇ ਬਣਾ ਕੇ ਉਹਨਾਂ 'ਚ ਪਾਣੀ ਭਰ ਲਿਆ ਕਰੋ ਤੇ ਉਹਨਾਂ ਘੜਿਆਂ ਦੇ ਵਿੱਚੋਂ ਪਾਣੀ ਕਦੇ ਨਹੀਂ ਸਿੰਮੇਗਾ। ਪਰ ਇਹ ਰੇਤ ਦਾ ਘੜੇ ਦਾ ਪਾਣੀ ਕਦੋਂ ਤੱਕ ਚੱਲੇਗਾ? ਇੱਕ ਰਿਸ਼ੀ ਦੀ ਪਤਨੀ ਨੇ ਪੁੱਛਿਆ। ਉਹ ਕਹਿੰਦੀ ਜਦੋਂ ਤੱਕ ਤੁਸੀਂ ਕਿਸੇ ਮਰਦ ਮਾਣੇ ਨੂੰ ਆਉਂਦੇ, ਜਦੋਂ ਰਿਸ਼ੀ ਕਹਿੰਦਾ ਜਦੋਂ ਤੁਸੀਂ ਕਿਸੇ ਮਰਦ ਨੂੰ ਮਰਦ ਮਾਹਣੋ ਨੂੰ ਆਉਂਦੇ ਜਾਂਦੇ ਆ ਭਟਕੀ ਨਜ਼ਰ ਨਾਲ ਨਹੀਂ ਵੇਖੋਗੇ, ਉਦੋਂ ਤੱਕ ਇਹ ਪਾਣੀ ਨਹੀਂ ਮੁੱਕੇਗਾ। ਵਸ਼ਿਸ਼ਟ ਰਿਸ਼ੀ ਨੇ ਉਹਨਾਂ ਨੂੰ ਸਮਝਾਇਆ। ਪਰ ਜਿਹੜੀ ਧੰਨੋ ਸੀ ਅਰੁੰਧਤੀ, ਉਸ ਦਿਨ ਉਹ ਬਿਮਾਰ ਸੀ ਤੇ ਉਹ ਆਸ਼ੀਰਵਾਦ ਤੋਂ ਵਾਂਝੀ ਰਹਿ ਗਈ। ਤੇ ਅਗਲੇ ਦਿਨ ਜਦੋਂ ਇਹ ਰਿਸ਼ੀਆਂ ਦੀਆਂ ਪਤਨੀਆਂ ਨਦੀ ਤੇ ਗਈਆਂ ਤੇ ਉਹਨਾਂ ਨੇ ਗਿੱਲੀ ਰੇਤ ਨਾਲ ਘੜੇ ਬਣਾਏ ਤੇ ਚਾਈਂ ਚਾਈਂ ਉਹਨਾਂ 'ਚ ਪਾਣੀ ਭਰਨ ਲੱਗ ਪਈਆਂ। ਪਰ ਮਾਈ ਧੰਨੋ ਹੈਰਾਨ ਹੁੰਦੀ ਤੇ ਉਹਨਾਂ ਨੂੰ ਵੇਖਦੀ ਕਿ ਕਦੇ ਉਹਨਾਂ ਦੇ ਰੇਤ ਦੇ ਬਣੇ ਘੜਿਆਂ ਵੱਲ, ਕਦੇ ਉਹਨਾਂ ਵੱਲ, ਕਿਉਂਕਿ ਉਸ ਰੇਤ ਤੋਂ ਘੜਾ ਨਹੀਂ ਸੀ ਬਣ ਸਕਦਾ ਤੇ ਕਿਉਂਕਿ ਉਸ ਦੇ ਵਾਸਤੇ ਤਾਂ ਚਿਉਂਕਣੀ ਮਿੱਟੀ ਚਾਹੀਦੀ ਹੈ, ਚੀਕਣੀ ਮਿੱਟੀ ਚਾਹੀਦੀ ਹੈ ਪੂਰੀ, ਫਿਰ ਸੁੱਕਣਾ ਵੀ ਚਾਹੀਦਾ। ਰੇਤ ਦੇ ਤਾਂ ਕਹਿੰਦੇ ਮਹਿਲ ਕਦੇ ਉਸਰੇ ਥੋੜ੍ਹੀ ਹੈ ਤੇ ਰੇਤ ਦਾ ਘੜਾ ਕਿਵੇਂ ਬਣ ਸਕਦਾ? ਤੇ ਉਹਨਾਂ ਨੇ ਇਸ ਦਾ ਕਾਰਨ ਆਪਣੀਆਂ ਸਾਥਣਾਂ ਤੋਂ ਪੁੱਛਿਆ, ਅਰੁੰਧਤੀ ਨੇ, ਧੰਨੋ ਨੇ। ਤੇ ਉਹਨਾਂ ਨੇ ਫਿਰ ਅਸਲ ਗੱਲ ਦੱਸੀ ਤਾਂ ਧੰਨੋ ਕਹਿਣ ਲੱਗੀ, ਮੈਨੂੰ ਕਿਸੇ ਰਿਸ਼ੀ ਦੇ ਆਸ਼ੀਰਵਾਦ ਦੀ ਲੋੜ ਨਹੀਂ, ਮੇਰਾ ਸੱਤ ਹੀ ਮੇਰੀ ਸ਼ਕਤੀ ਹੈ। ਤੇ ਜੇ ਮੇਰਾ ਸੱਤ ਸ਼ਕਤੀਸ਼ਾਲੀ ਹੋਇਆ ਤਾਂ ਮੈਂ ਪਾਣੀ ਉਹ ਚੁੱਕ ਲੈ ਜਾਵਾਂਗੀ ਜਿਵੇਂ ਮਿੱਟੀ ਦੇ ਘੜੇ ਤੇ ਮਿੱਟੀ ਦਾ ਡਲਾ ਹੋਵੇ। ਤੇ ਫਿਰ ਉਸਨੇ ਨਦੀ ਚੋਂ ਦੋਹਾਂ ਹੱਥਾਂ ਨਾਲ ਲੋੜ ਅਨੁਸਾਰ ਪਾਣੀ ਦਾ ਬੁੱਕ ਭਰ ਲਿਆ ਤੇ ਚਟਾਨ ਵਾਂਗ ਹੱਥ ਤੇ ਫੜੀ ਉਹ ਘਰ ਵੱਲ ਤੁਰ ਪਈ ਪਾਣੀ। ਤੇ ਰਸਤੇ ਦੇ ਵਿੱਚ ਉਸਦੇ ਪਾਣੀ ਦੀ ਇੱਕ ਵੀ ਬੂੰਦ ਨਾ ਡਿੱਗੀ, ਕਿਉਂਕਿ ਉਸ ਕੋਲ ਨਾ ਘੜਾ ਸੀ ਨਾ ਕੁਛ ਸੀ, ਜਿਵੇਂ ਬਰਫ਼ ਦਾ ਡਲਾ ਚੱਕਿਆ ਹੁੰਦਾ ਇੱਦਾਂ। ਸਭ ਰਿਸ਼ੀਆਂ ਦੀਆਂ ਪਤਨੀਆਂ ਹੈਰਾਨ ਹੋ ਗਈਆਂ ਤੇ ਧੰਨੋ ਵੱਲ ਵੇਖਣ ਲੱਗੀਆਂ ਤੇ ਉਹਦੇ ਨਾਲ ਈਰਖਾ ਵੀ ਕਰਨ ਲੱਗ ਪਈਆਂ ਕਿ ਅਸੀਂ ਤਾਂ ਰੇਤ ਦੇ ਘੜੇ ਬਣਾ ਕੇ ਭਰ ਰਹੀਆਂ, ਇਹ ਤਾਂ ਆਸ਼ੀਰਵਾਦ ਤੋਂ ਬਿਨਾਂ ਹੀ ਮਤਲਬ ਇਸ ਤਰ੍ਹਾਂ ਹੀ ਹੱਥਾਂ 'ਚ ਪਾਣੀ ਚੁੱਕੀ ਜਾਂਦੀ ਹੈ। ਇਸ ਤਰ੍ਹਾਂ ਦਿਨ ਮਹੀਨੇ ਲੰਘਦੇ ਗਏ। ਰਿਸ਼ੀਆਂ ਦੀਆਂ ਪਤਨੀਆਂ ਨੂੰ ਜਦੋਂ ਧੰਨੋ ਨੂੰ ਢੇਲੇ ਵਾਂਗ ਨਦੀ ਤੋਂ ਪਾਣੀ ਚੁੱਕ ਕੇ ਲਿਜਾਂਦਿਆਂ ਵੇਖਿਆ ਤਾਂ ਉਹਨਾਂ ਤੋਂ ਜਰਿਆ ਨਾ ਜਾਂਦਾ।
ਬਾਹਰੋਂ ਤਾਂ ਉਹ ਧੰਨੋ ਦੀ ਸੱਤ ਦੀ ਮਹਿਮਾ ਕਰਦੀਆਂ, ਉਹਦੀ ਸ਼ਕਤੀ ਦੀ, ਪਰ ਅੰਦਰੋਂ ਅੰਦਰੀ ਧੰਨੋ ਨਾਲ ਈਰਖਾ ਕਰਦੀਆਂ। ਇੱਕ ਦਿਨ ਰਿਸ਼ੀਆਂ ਦੀਆਂ ਪਤਨੀਆਂ ਚੋਂ ਇੱਕ ਨੇ ਰਿਸ਼ੀ ਨੂੰ ਆਖਿਆ ਕਿ ਤੁਸੀਂ ਸਾਨੂੰ ਕੋਈ ਅਜਿਹੀ ਸ਼ਕਤੀ ਬਖਸ਼ੋ ਜਾਂ ਫਿਰ ਧੰਨੋ ਦੀ ਸ਼ਕਤੀ ਵੀ ਨਸ਼ਟ ਕਰ ਦੇਵੋ, ਕਿਉਂਕਿ ਈਰਖਾ ਹੋ ਜਾਂਦੀ ਔਰਤਾਂ 'ਚ ਵੀ ਬੰਦਿਆਂ ਵਾਂਗੂ। ਪਰ ਉਹ ਰਿਸ਼ੀ ਕਹਿਣ ਲੱਗਾ, ਇਹ ਵਡਿਆਈ ਤਾਂ ਉਸਦੇ ਸੱਤ ਦੀ ਹੈ, ਪਤੀ ਦੀ ਸੇਵਾ ਕਰਕੇ ਉਸ ਨਾਲ ਮਨ ਹਮੇਸ਼ਾ ਉਸਨੇ ਇਕਸੁਰ ਰੱਖਿਆ, ਇਸ ਕਰਕੇ ਉਸ ਨੂੰ ਇਹ ਸ਼ਕਤੀ ਪ੍ਰਾਪਤ ਹੋਈ ਹੈ। ਸੱਤ ਦਾ ਪਲੜ ਤਾਂ ਹਮੇਸ਼ਾ ਭਾਰੀ ਹੁੰਦਾ, ਉੱਥੇ ਕੋਈ ਹੋਰ ਸ਼ਕਤੀ ਨਹੀਂ ਤੁਲ ਸਕਦੀ। ਰਿਸ਼ੀ ਨੇ ਆਪਣੀ ਪਤਨੀ ਨੂੰ ਸਮਝਾਇਆ, ਪਰ ਪਤਨੀ ਬੜੀ ਅੜੀ ਹੋਈ ਸੀ। ਉਸਨੇ ਅੜੀ ਬੱਧੀ ਰੱਖੀ ਕਿ ਜਾਂ ਤਾਂ ਸਾਨੂੰ ਵੀ ਧੰਨੋ ਵਰਗੀ ਸ਼ਕਤੀ ਬਖਸ਼ੋ ਜਾਂ ਫਿਰ ਧੰਨੋ ਦੀ ਸ਼ਕਤੀ ਵੀ ਖੰਡਿਤ ਕਰ ਦਿਓ। ਅਖੀਰ ਰਿਸ਼ੀ ਨੇ ਪਰੇਸ਼ਾਨ ਹੁੰਦੇ ਆਖਿਆ, ਅੱਛਾ ਮੈਂ ਕੋਈ ਹੱਲ ਕੱਢਾਂਗਾ, ਮੈਨੂੰ ਕੁਛ ਦਿਨ ਦੀ ਮੋਹਲਤ ਦੇ। ਤੇ ਰਿਸ਼ੀ ਨੂੰ ਇੱਕ ਤਰਕੀਬ ਸੁੱਝੀ। ਉਹ ਬਿਨਾਂ ਪਤਨੀ ਨੂੰ ਕੁਝ ਦੱਸੇ ਉਹ ਰਿਸ਼ੀ ਬੱਚੇ ਦਾ ਰੂਪ ਧਾਰ ਕੇ ਧੰਨੋ ਦੇ ਰਾਹ ਦੇ ਵਿੱਚ ਇੱਕ ਝਾੜੀ ਦੇ ਵਿੱਚ ਜਾ ਕੇ ਲੰਮਾ ਪਿਆ ਤੇ ਬੱਚੇ ਵਾਂਗ ਜ਼ੋਰ-ਜ਼ੋਰ ਨਾਲ ਕੁਰਲਾਉਣ ਲੱਗਾ। ਤੇ ਧੰਨੋ ਜਦੋਂ ਉੱਥੋਂ ਦੀ ਲੰਘੀ ਤਾਂ ਬਾਕੀ ਤੀਵੀਆਂ ਉਸਦੇ ਪਿੱਛੇ-ਪਿੱਛੇ ਇੱਕ ਇੱਕ ਦੋ ਦੇ ਟੋਲਿਆਂ ਦੇ ਵਿੱਚ ਆ ਰਹੀਆਂ ਸਨ। ਧੰਨੋ ਦੇ ਕੰਨਾਂ ਦੇ ਵਿੱਚ ਜਦੋਂ ਬੱਚੇ ਦੇ ਰੋਣ ਦੀ ਆਵਾਜ਼ ਪਈ, ਉਸਨੇ ਆਪਣੀ ਸੱਤ ਦੀ ਸ਼ਕਤੀ ਨਾਲ ਝੱਟ ਜਾਣ ਲਿਆ ਕਿ ਇਹ ਬੱਚੇ ਦੀ ਨਹੀਂ, ਕਿਸੇ ਮਰਦ ਮਾਹਣੂ ਦੀ ਆਵਾਜ਼ ਹੈ, ਵੱਡੇ ਦੀ। ਉਸ ਨੂੰ ਜਿਹੜਾ ਇਗਨੋਰ ਕਰਦਿਆਂ ਜਾਣੀ ਅੱਗੇ ਨਿਕਲ ਗਈ, ਉਸ ਨੂੰ ਨਕਾਰਦਿਆਂ। ਤੇ ਰਿਸ਼ੀਆਂ ਦੀਆਂ ਬਾਕੀ ਤੀਵੀਆਂ ਵੀ ਅੱਗੜ ਪਿਛੜ ਉੱਥੋਂ ਦੀ ਲੰਘ ਰਹੀਆਂ ਸੀ। ਜਦੋਂ ਉਹਨਾਂ ਨੇ ਬੱਚੇ ਦੇ ਕੁਰਲਾਉਣ ਦੀ ਆਵਾਜ਼ ਸੁਣੀ, ਜੋ ਉਹਨਾਂ ਦੇ ਕਲੇਜੇ ਨੂੰ ਧਰੂ ਪਈ, ਉਹ ਕਾਲੇ ਕਾਲੇ ਕਦਮ ਪੁੱਟਦੀਆਂ ਉਸ ਬੱਚੇ ਦੀ ਆਵਾਜ਼ ਵੱਲ ਝਾੜੀ ਵੱਲ ਨੂੰ ਦੌੜੀਆਂ ਤੇ ਬੱਚੇ ਨੂੰ ਲਾਡ ਪਿਆਰ ਕਰਨ ਲੱਗੀਆਂ ਤੇ ਬੱਚਾ ਅੱਖ ਦੇ ਪਲਕਾਰੇ ਦੇ ਵਿੱਚ ਇੱਕ ਖੂਬਸੂਰਤ ਗੱਭਰੂ ਦੇ ਰੂਪ ਦੇ ਵਿੱਚ ਬਦਲ ਗਿਆ। ਸਾਰੀਆਂ ਤੀਵੀਆਂ ਨੇ ਉਸ ਦੇ ਰੂਪ ਨੂੰ ਤੇ ਜਵਾਨੀ ਨੂੰ ਨਿਹਾਰਿਆ ਤੇ ਉਸ ਦੀਆਂ ਅੱਖਾਂ 'ਚ ਡੁੱਬ ਗਈਆਂ ਤੇ ਕੋਈ ਵੀ ਆਪਣੇ ਸੱਤ ਵਿੱਚ ਕਾਇਮ ਨਾ ਰਹੀ। ਤੇ ਜਦੋਂ ਰਿਸ਼ੀਆਂ ਦੀਆਂ ਤੀਵੀਆਂ ਉਸ ਗੱਭਰੂ ਦੇ ਰੂਪ ਤੇ ਜਵਾਨੀ ਦੀਆਂ ਗੱਲਾਂ ਕਰਦੀਆਂ ਹੋਈਆਂ ਨਦੀ ਤੇ ਪੁੱਜੀਆਂ ਤਾਂ ਮਾਈ ਧੰਨੋ ਪਾਣੀ ਦੇ ਪਾਣੀ ਨੂੰ ਢੇਲੇ ਵਾਂਗ ਡਲੇ ਵਾਂਗ ਚੁੱਕ ਕੇ ਉੱਥੋਂ ਤੁਰ ਪਈ। ਰਿਸ਼ੀਆਂ ਦੀਆਂ ਪਤਨੀਆਂ ਨੇ ਪਹਿਲਾਂ ਇਸ਼ਨਾਨ ਕੀਤਾ, ਫਿਰ ਰੇਤ ਦੇ ਘੜੇ ਬਣਾਏ ਤੇ ਜਦੋਂ ਉਹਨਾਂ ਨੇ ਰੇਤ ਦੇ ਘੜੇ ਭਰੇ ਉਹ ਤਾਂ ਸਾਰੇ ਖੁਰ ਗਏ, ਫਿਰ ਬਣਾਏ ਉਹ ਫਿਰ ਖੁਰ ਗਏ। ਅਖੀਰ ਹਾਰ ਹੁੱਟ ਕੇ ਉਹ ਬਿਨਾਂ ਪਾਣੀ ਹੀ ਘਰ ਪਰਤੀਆਂ। ਉਹ ਸਾਰੀਆਂ ਤੀਵੀਆਂ ਸ਼ਰਮਸ਼ਾਰ ਤੇ ਰਿਸ਼ੀਆਂ ਨੇ ਉਹਨਾਂ ਨੂੰ ਦਰਕਾਰਿਆ ਤੇ ਉਹਨਾਂ ਸਭਨਾਂ ਦੀ ਪੱਤ ਮਿੱਟੀ ਦੇ ਵਿੱਚ ਮਿਲ ਗਈ ਤੇ ਮਾਈ ਧੰਨੋ ਦੀ ਮਹਿਮਾ ਉਸੇ ਤਰ੍ਹਾਂ ਕਾਇਮ ਰਹੀ। ਸੋ ਸੰਸਾਰ ਤੇ ਆ ਕੇ ਰਿਸ਼ੀ ਅਸਮਾਨ ਦੇ ਵਿੱਚ ਤਾਰੇ ਬਣ ਗਏ ਤੇ ਮਾਈ ਧੰਨੋ ਅਰੁੰਧਤੀ ਨੂੰ ਰਿਸ਼ੀ ਪਤੀ ਵਸਿਸ਼ਠ ਦੇ ਕੋਲ ਹੀ ਥਾਂ ਮਿਲੀ, ਬਾਕੀਆਂ ਨੂੰ ਨਹੀਂ। ਸੋ ਇਹ ਹਿੰਦੂ ਧਰਮ ਦੀਆਂ ਕਹਾਣੀਆਂ ਨੇ, ਮਾਈ ਧੰਨੋ ਜਾਣੀ ਕਿ ਅਰੁੰਧਤੀ। ਸੋ ਇਹਦੇ ਵਿੱਚ ਜਿਹੜਾ ਹੈਗਾ ਔਰਤ ਨੂੰ ਆਪਣੇ ਕਰੈਕਟਰ ਦੇ ਉੱਤੇ ਪੱਕਾ ਹੋਣ ਦੀ ਸਿੱਖਿਆ ਦੀਖਿਆ ਦਿੱਤੀ ਗਈ ਹੈ।
ਹੁਣ ਉਹ ਜ਼ਰੂਰੀ ਨਹੀਂ ਕਿ ਇਹ ਕਹਾਣੀ ਨੂੰ ਜੇ ਸੱਚਾਈ 'ਚ ਵੀ ਨਾ ਸਮਝੀਏ, ਜਦੋਂ ਜਿਵੇਂ ਕਈ ਵਾਰੀ ਜਿਹੜੇ ਸੁਚੇਤ ਬੰਦੇ ਹੁੰਦੇ ਨੇ, ਸਿਆਣੇ ਬੰਦੇ ਹੁੰਦੇ ਨੇ ਜਾਂ ਸ਼ਾਤਰ ਬੰਦੇ ਹੁੰਦੇ ਨੇ, ਉਹ ਕਿਸੇ ਵੀ ਟਰੈਪ 'ਚ ਨਹੀਂ ਫਸਦੇ। ਸ਼ਾਇਦ ਧੰਨੋ ਨੂੰ ਵੀ ਲੱਗਿਆ ਹੋਵੇਗਾ ਕਿ ਇਹਨਾਂ ਦੇ ਪਤੀ ਵੀ ਤਾਂ ਰਿਸ਼ੀ ਨੇ, ਇਹ ਮੇਰੇ ਨਾਲ ਈਰਖਾ ਕਰਦੀਆਂ ਨੇ, ਮੇਰੀ ਕੋਈ ਪ੍ਰੀਖਿਆ ਲਈ ਜਾ ਸਕਦੀ ਹੈ। ਸੋ ਉਹ ਸਮਝ ਗਈ ਕਿ ਝਾੜੀ 'ਚ ਬੱਚਾ ਕਿੱਥੋਂ ਆ ਗਿਆ, ਕਿਉਂਕਿ ਬੱਚੇ ਦੀ ਜਾਂ ਮਰਦ ਦੇ ਰੂਪ ਦੇ ਵਿੱਚ ਜਿਹੜਾ ਉੱਥੇ ਵਿਅਕਤੀ ਬੈਠਾ, ਉਹ ਰਿਸ਼ੀ, ਉਹ ਜੋ ਬੱਚੇ ਦੀ ਐਕਟਿੰਗ ਕਰ ਰਿਹਾ, ਹੋ ਸਕਦਾ ਉਹਦੀ ਆਵਾਜ਼ ਤੋਂ ਉਸਨੂੰ ਜੱਜਮੈਂਟ ਹੋਵੇ। ਸੋ ਇਹਦੇ 'ਚ ਕਿਤੇ ਨਾ ਕਿਤੇ ਬੰਦੇ ਦੀ ਸਿਆਣਪ ਵੀ ਹੈ ਅਤੇ ਇਸ ਦੇ ਵਿੱਚ ਉਹਨਾਂ ਨੂੰ ਦਰਸਾਇਆ ਗਿਆ ਕਿ ਇਹਨੂੰ ਆਮ ਧਰਮ ਦੀ ਭਾਸ਼ਾ ਦੇ ਵਿੱਚ ਉਸਨੂੰ ਸੱਤ ਜਾਂ ਸ਼ਕਤੀ ਦੇ ਕਹਿ ਦਿੱਤਾ ਗਿਆ। ਪਰ ਉਹ ਕਈ ਵਾਰੀ ਇਹ ਚੀਜ਼ਾਂ ਭਾਵੇਂ ਕਲਪਿਤ ਨੇ, ਪਰ ਇਸ ਦੇ ਵਿੱਚ ਬੰਦੇ ਦੇ ਕਿਰਦਾਰ ਨੂੰ ਨਿਖਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੇ ਜੱਤ ਸੱਤ ਦੇ ਵਿੱਚ ਪੱਕੇ ਰਹੋ। ਹੁਣ ਉਹ ਜਿਹੜੀਆਂ ਰਿਸ਼ੀਆਂ ਦੀਆਂ ਪਤਨੀਆਂ ਸੀ, ਉਹ ਬੱਚੇ ਦੇ ਟਰੈਪ 'ਚ ਆ ਗਈਆਂ। ਉਹ ਰਿਸ਼ੀਆਂ ਦੀ ਚਾਲ ਹੀ ਸੀ ਅਤੇ ਜਿਸ ਦੌਰਾਨ ਫਿਰ ਉਹ ਜਦੋਂ ਬੱਚਾ ਇੱਕ ਵੱਡੇ ਗੱਭਰੂ ਦੇ ਰੂਪ 'ਚ ਬਦਲਿਆ ਤਾਂ ਉਸ ਦੇ ਉੱਤੇ ਉਹ ਆਕਰਸ਼ਿਤ ਹੋ ਗਈਆਂ ਅਤੇ ਆਪਣੇ ਉਹਨਾਂ ਦੇ ਕਰੈਕਟਰ 'ਤੇ, ਕਿਰਦਾਰ 'ਤੇ ਸਵਾਲ ਖੜ੍ਹੇ ਹੋ ਗਏ, ਕੁਐਸਚਨ ਖੜ੍ਹੇ ਹੋ ਗਏ। ਅਤੇ ਇਸ ਕਰਕੇ ਉਹ ਜੱਤ ਸੱਤ ਦੀਆਂ ਗੱਲਾਂ ਅੱਗੇ ਇਸ ਤਰ੍ਹਾਂ ਕੀਤੀਆਂ ਜਾਂਦੀਆਂ ਸੀ, ਕਿਉਂਕਿ ਮਰਦ ਪ੍ਰਧਾਨ ਸਮਾਜ ਅੱਜ ਵੀ ਅਤੇ ਪਹਿਲਿਆਂ ਸਮਿਆਂ ਦੇ ਵਿੱਚ ਵੀ ਇਹ ਮੰਗ ਕਰਦਾ ਸੀ ਕਿ ਬੰਦਾ ਤਾਂ ਭਾਵੇਂ ਕੁਛ ਵੀ ਕਰੀ ਜਾਵੇ, ਬੇਗਾਨੀਆਂ ਖੁਰਲਿਆਂ 'ਚ ਮੂੰਹ ਮਾਰੀ ਜਾਵੇ, ਪਰ ਔਰਤ ਜੱਤ ਸੱਤ ਦੀ ਪੱਕੀ ਹੋਵੇ। ਸੋ ਇਹ ਇਸ ਦੇ ਵਿੱਚ ਸਿੱਖਿਆ ਜਿਹੜੀ ਹੈ ਦਿੱਤੀ ਗਈ ਹੈ। ਸੋ ਇਹ ਪੁਰਾਤਨ ਬਾਤਾਂ ਨੇ ਜਿਸ ਦੇ ਵਿੱਚ ਇੱਕ ਸਿੰਬਲ ਜਾਂ ਇੱਕ ਸੰਕੇਤ ਦੇ ਤੌਰ 'ਤੇ ਲੋਕਾਂ ਨੂੰ ਆਉਣ ਵਾਲੀ ਜ਼ਿੰਦਗੀ ਦੇ ਪ੍ਰਤੀ ਸਮਝਾਇਆ ਜਾਂਦਾ ਅਤੇ ਇੱਕ ਦਿਲਚਸਪੀ ਵੀ ਪੈਦਾ ਕੀਤੀ ਜਾਂਦੀ ਹੈ ਸੱਚ ਦੇ ਰਾਹ 'ਤੇ ਚੱਲਣ ਦੀ। ਸੋ ਇਹ ਸੀ ਮੇਰੀ ਬਾਤ ਮਾਈ ਧੰਨੋ ਉਰਫ ਅਰੁੰਧਤੀ, ਜੋ ਰਿਸ਼ੀ ਦੀ ਪਤਨੀ ਸੀ ਅਤੇ ਪੰਜਾਬੀ 'ਚ ਉਸ ਦਾ ਨਾਂ ਧੰਨੋ ਪਾ ਲਿਆ ਅਤੇ ਉੱਦਾਂ ਉਹਦਾ ਨਾਂ ਅਰੁੰਧਤੀ ਸੀਗਾ, ਜੋ ਰਿਸ਼ੀ ਵਸ਼ਿਸ਼ਟ ਦੀ ਪਤਨੀ ਸੀ। ਅਰੁੰਧਤੀ ਰਾਏ ਵੀ ਹੈ ਵੈਸੇ, ਉਹ ਵੀ ਕਮਾਲ ਦੀ ਰਾਈਟਰ ਹੈ ਅਰੁੰਧਤੀ ਰਾਏ, ਹੈ ਨਾ, ਜਿਸ ਤਰ੍ਹਾਂ ਤਸਲੀਮਾ ਨਸਰੀਨ ਹੈ। ਸੋ ਉਹ ਜਿਹੜੇ ਧਰਮਾਂ ਵਾਲੇ ਜਾਂ ਉਹ ਜਿਹੜੇ ਕੱਟੜ ਲੋਕ ਨੇ, ਅਰੁੰਧਤੀ ਰਾਏ ਬਹੁਤ ਕਮਾਲ ਦਾ ਖਰਾ ਉਹਨਾਂ ਨੇ ਲਿਖਿਆ ਲਿਟਰੇਚਰ ਜਿੰਨਾ ਵੀ ਲਿਖਿਆ, ਉਹ ਵੀ ਔਰਤਾਂ ਜਾਂ ਮਾਨਵੀ ਕਦਰਾਂ ਕੀਮਤਾਂ ਦੀ ਪਹਿਰੇਦਾਰ ਹੈ, ਹੈ ਨਾ। ਸੋ ਖੈਰ ਇਹ ਸੀ ਕਹਾਣੀ, ਉਮੀਦ ਹੈ ਤੁਹਾਨੂੰ ਅੱਛੀ ਲੱਗੀ ਹੋਵੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ ਆਪਣੇ WhatsApp group number 'ਤੇ। ਆਪਣਾ WhatsApp group number ਉਹੀ ਹੈ ਜਿਸ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ। ਪਟਿਆਲਾ ਸਟੂਡੀਓ ਦਾ WhatsApp group number 'ਤੇ ਕਾਲ ਕਰਨ ਲਈ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।